ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਰਾਤ ਦੇ ਮੌਸਮ ਦੀ ਗੱਲ ਕਰਾਂਗੇ। ਮੌਸਮ ਵਿਭਾਗ ਵੱਲੋਂ ਤਾਜ਼ਾ ਅਲਰਟ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਭਾਰੀ ਮੀਂਹ ਨੂੰ ਲੈ ਕੇ, ਔਰ ਗੱਲ ਕਰਾਂਗੇ ਜੀ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਮੌਸਮ ਦੀ। ਸੋ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ, ਉਹ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੇ ਕਰ ਰਹੇ ਹਾਂ। ਫਿਲਹਾਲ ਜੇਕਰ ਆਉਣ ਵਾਲੇ ਦੋ ਤਿੰਨ ਘੰਟਿਆਂ ਦੀ ਜਾਂ ਫਿਰ ਆਉਣ ਵਾਲੇ ਅੱਜ ਜਿਹੜੀ ਅੱਜ ਰਾਤ ਹੋਏਗੀ ਦਸ ਬਾਰਾਂ ਘੰਟਿਆਂ ਦੀ ਗੱਲ ਕਰ ਲੈਂਦੇ ਹਾਂ। ਸੋ ਇਹ ਖੇਤਰ ਜਿਹੜੇ ਅਲਰਟ 'ਤੇ ਰਹਿਣ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਪਹੁੰਚ ਰਹੇ ਨੇ। ਮਲੇਰਕੋਟਲਾ, ਖੰਨਾ, ਪੈਲ, ਖਮਾਣੋ, ਲੁਧਿਆਣਾ ਪੂਰਬੀ, ਸ਼੍ਰੀ ਚਮਕੌਰ ਸਾਹਿਬ, ਸਮਰਾਲਾ, ਬਲਾਚੌਰ, ਮੋਗਾ, ਜੀਰਾ, ਸ਼ਾਹਕੋਟ, ਸ਼੍ਰੀ ਸੁਲਤਾਨਪੁਰ ਲੋਧੀ, ਨਿਹਾਲ ਸਿੰਘ ਵਾਲਾ, ਰਾਏਕੋਟ, ਜਗਰਾਉਂ, ਲੁਧਿਆਣਾ ਪੱਛਮੀ, ਫਿਲੌਰ, ਨਕੋਦਰ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ ਦੇ ਵਿੱਚ ਦਰਮਿਆਨਾ ਤੂਫਾਨ, ਜਿਨ੍ਹਾਂ ਦੀ ਜਿਹੜੀ ਗਤੀ ਹੋਏਗੀ ਹਵਾ ਦੀ ਸੱਠ ਕਿਲੋਮੀਟਰ ਤੱਕ ਹੋ ਸਕਦੀ ਹੈ, ਅਤੇ ਨਾਲ ਜਿਹੜੇ ਆ ਗੜੇਮਾਰੀ ਇਹਨਾਂ ਖੇਤਰਾਂ ਦੇ ਵਿੱਚ ਪਹੁੰਚ ਰਹੀ ਹੈ ਅਗਲੇ ਘੰਟੇ ਦੋ ਘੰਟੇ ਤੱਕ। ਸੋ ਇਹ ਖੇਤਰ ਜਿਹੜੇ ਅਲਰਟ 'ਤੇ ਰਹਿਣ। ਦੂਜੇ ਪਾਸੇ ਜੀ ਲਗਭਗ ਮਾਲਵੇ ਦੇ ਇਹੀ ਖੇਤਰ ਔਰ ਆਪਣੇ ਕੁਛ ਜਿਹੜੇ ਸਰਹੱਦੀ ਖੇਤਰ ਹੈ, ਜਿਨ੍ਹਾਂ ਦੇ ਵਿੱਚ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਦੇ ਖੇਤਰ ਔਰ ਜਲਾਲਾਬਾਦ, ਫਿਰੋਜ਼ਪੁਰ, ਫਰੀਦਕੋਟ ਅਤੇ ਨਾਲ ਲੱਗਦੇ ਅਬੋਹਰ ਸਾਈਡ ਦੇ ਖੇਤਰ ਔਰ ਕੁਛ ਦੁਆਬੇ ਦੇ ਖੇਤਰ ਅਤੇ ਮਾਲਵਾ ਸੈਂਟਰਲ ਦੇ ਖੇਤਰ ਅਤੇ ਕੁਛ ਆਪਣੇ ਗੁਰਦਾਸਪੁਰ, ਪਠਾਨਕੋਟ ਵੱਲ ਔਰ ਮੋਹਾਲੀ, ਚੰਡੀਗੜ੍ਹ, ਰੋਪੜ, ਸ਼੍ਰੀ ਚਮਕੌਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਜਿਹੜੇ ਆ ਆਉਣ ਵਾਲੇ ਜਿਹੜੇ ਛੇ ਸੱਤ ਘੰਟੇ ਹੋਣਗੇ, ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਤੇਜ਼ ਮੀਂਹ ਪਲੱਸ ਗੜੇਮਾਰੀ ਇਹਨਾਂ ਖੇਤਰਾਂ ਦੇ ਵਿੱਚ ਵੀ ਪਹੁੰਚ ਰਹੀ ਹੈ। ਸੋ ਅੱਜ ਰਾਤ ਕੁੱਲ ਮਿਲਾ ਕੇ ਇਹ ਖੇਤਰ ਆ ਜਿਹੜੇ ਕਵਰ ਹੋਣਗੇ, ਅਤੇ ਉਸ ਤੋਂ ਬਾਅਦ ਜੇਕਰ ਜੋ ਤਾਜ਼ਾ ਅਪਡੇਟ ਆਈ ਹੈ ਮੌਸਮ ਵਿਭਾਗ ਦੀ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਅਤੇ ਗੱਲ ਕਰ ਦਿੰਦੇ ਹਾਂ ਆਉਣ ਵਾਲੇ ਜਿਹੜੇ ਅਠਤਾਲੀ ਜਾਂ ਫਿਰ ਬਹੱਤਰ ਘੰਟੇ ਹੋਣਗੇ ਅਤੇ ਕੁੱਲ ਮਿਲਾ ਕੇ ਜਿਹੜਾ ਮੌਸਮ ਆ ਉਹ ਕਿੱਦਾਂ ਦਾ ਰਹਿਣ ਵਾਲਾ। ਇੱਕ ਤਰੀਕ ਦੀ ਗੱਲ ਕਰੀਏ ਜੀ, ਅੱਜ ਰਾਤ ਦੀ ਤੁਹਾਨੂੰ ਦੱਸ ਹੀ ਦਿੱਤਾ ਜੀ ਕਿਹੜੇ ਖੇਤਰਾਂ ਦੇ ਵਿੱਚ ਕਾਰਵਾਈਆਂ ਜਿਹੜੀਆਂ ਹੋ ਸਕਦੀਆਂ ਨੇ, ਬਰਸਾਤੀ ਕਾਰਵਾਈਆਂ ਦਰਜ ਹੋਣਗੀਆਂ। ਕੱਲ੍ਹ ਵੀ ਜਿਹੜਾ ਆ ਮੇਨ ਫੋਕਸ ਪੱਛਮੀ ਸਿਸਟਮ ਦਾ ਰਹੇਗਾ ਇਹਨਾਂ ਹੀ ਖੇਤਰਾਂ ਦੇ ਵਿੱਚ। ਸਾਰੇ ਪੰਜਾਬ ਦੇ ਵਿੱਚ ਕੱਲ੍ਹ ਅਲਰਟ ਨੇ ਜੀ, ਅਤੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਭਾਰੀ ਤੋਂ ਭਾਰੀ ਮੀਂਹ ਦਰਜ ਹੋ ਸਕਦੇ ਨੇ। ਹਰਿਆਣਾ, ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਭਾਰੀ ਮੀਂਹ ਅਤੇ ਗੜੇਮਾਰੀ ਦੇ ਅਲਰਟ ਨੇ। ਉੱਥੇ ਹੀ ਤਿੰਨ ਤਰੀਕ ਨੂੰ ਹਲਕਾ ਜਿਹੜਾ ਬੱਦਲਵਾਈ ਦਿੰਦਾ ਹੋਇਆ ਇਹ ਸਿਸਟਮ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਊਗਾ। ਚਾਰ ਤਰੀਕ ਤੋਂ ਬਾਅਦ ਜਿਹੜੇ ਮੌਸਮ ਵਿਭਾਗ ਵੱਲੋਂ ਕੋਈ ਅਲਰਟ ਨਹੀਂ ਹੈਗੇ ਅਤੇ ਮੌਸਮ ਬਿਲਕੁਲ ਸਾਫ਼ ਰਹਿਣ ਦਾ ਅਨੁਮਾਨ ਹੈ ਜੀ। ਇੱਕ ਤਰੀਕ ਅਤੇ ਦੋ ਤਰੀਕ ਔਰੇਂਜ ਅਲਰਟ ਨੇ ਲਗਭਗ ਸਾਰੇ ਹੀ ਖੇਤਰ, ਇਸ ਲਈ ਇਹਨਾਂ ਖੇਤਰ ਜਿਹੜੇ ਖੇਤਰ ਤੁਹਾਨੂੰ ਦੱਸੇ ਆ, ਸੋ ਇਹ ਖੇਤਰਾਂ ਦੇ ਵਿੱਚ ਗਰਜ ਚਮਕ ਦੇ ਨਾਲ ਜਿਹੜੀ ਆ ਗੜੇਮਾਰੀ ਦੀ ਸੰਭਾਵਨਾ ਬਣ ਗਈ ਹੈ। ਸੋ ਆਉਣ ਵਾਲੇ ਦੋ ਤਿੰਨ ਘੰਟੇ ਜਿਹੜੇ ਬਹੁਤ ਅਹਿਮ ਨੇ ਅਤੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਆ ਭਾਰੀ ਮੀਂਹ ਦਰਜ ਹੋ ਸਕਦੇ ਨੇ। ਸੋ ਜਿਹੜੇ ਸਰੋਤੇ ਇਸ ਵੀਡੀਓ 'ਤੇ ਆਏ ਨੇ ਜੀ, ਆਪਣੇ ਇਲਾਕੇ ਦੇ ਮੌਸਮ ਦਾ ਹਾਲ ਜ਼ਰੂਰ ਸਾਂਝਾ ਕਰਿਓ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇਜਾਜ਼ਤ ਦਿਓ, ਧੰਨਵਾਦ ਜੀ।